ਸਵਾਗਤ ਹੈ ਤੁਹਾਡਾ ਸਾਡੇ ਚੈਨਲ NK voice ਤੇ। ਦੋਸਤੋ, ਵਾਸਤੂ ਸ਼ਾਸਤਰ ਅਨੁਸਾਰ ਘਰ ਦੇ ਅੰਦਰ ਮੌਜੂਦ ਹਰ ਵਸਤੂ 'ਚ ਸਕਾਰਾਤਮਕ ਤੇ ਨਕਾਰਾਤਮਕ ਦੋਵੇਂ ਤਰ੍ਹਾਂ ਦੀ ਊਰਜਾ ਹੁੰਦੀ ਹੈ। ਜੇਕਰ ਵਸਤੂ ਨੂੰ ਸਹੀ ਸਥਾਨ ਤੇ ਸਹੀ ਦਿਸ਼ਾ 'ਚ ਨਾ ਰੱਖਿਆ ਜਾਵੇ ਤਾਂ ਨਕਾਰਾਤਮਕ ਊਰਜਾ ਫੈਲਦੀ ਹੈ ਤੇ ਜੇਕਰ ਚੀਜ਼ਾਂ ਨੂੰ ਸਹੀ ਸਥਾਨ ਤੇ ਸਹੀ ਦਿਸ਼ਾ 'ਚ ਰੱਖਦੇ ਹਾਂ ਤਾਂ ਸਕਾਰਾਤਮਕ ਊਰਜਾ ਘਰ 'ਚ ਭਰ ਜਾਂਦੀ ਹੈ, ਜੋ ਪਰਿਵਾਰ ਦੀ ਮਾਨਸਿਕ ਸਿਹਤ ਲਈ ਬਹੁਤ ਚੰਗੀ ਹੁੰਦੀ ਹੈ। ਅੱਜ ਦਾ ਵਿਗਿਆਨ ਵੀ ਇਸ ਗੱਲ ਨੂੰ ਮੰਨਦਾ ਹੈ ਕਿ ਘਰ 'ਚ ਮੌਜੂਦ ਹਰ ਇੱਕ ਵਸਤੂ ਊਰਜਾ ਦੀਆਂ ਤਰੰਗਾਂ ਛੱਡਦੀ ਹੈ। ਦੋਸਤੋ, ਸਾਰਿਆਂ ਦੇ ਘਰ 'ਚ ਘੜੀ ਦਾ ਪ੍ਰਯੋਗ ਹੁੰਦਾ ਹੈ। ਘੜੀ ਜੋ ਬੀਤੇ ਹੋਏ ਤੇ ਆਉਣ ਵਾਲੇ ਸਮੇਂ ਦੇ ਬਾਰੇ ਸਾਨੂੰ ਸੂਚਿਤ ਕਰਦੀ ਹੈ। ਜੇਕਰ ਸਾਡੀ ਜ਼ਿੰਦਗੀ ਤੇ ਸਭ ਤੋਂ ਜ਼ਿਆਦਾ ਕਿਸੇ ਦਾ ਪ੍ਰਭਾਵ ਪੈਂਦਾ ਹੈ ਤਾਂ ਉਹ ਹੈ ਸਮਾਂ। ਹਰ ਕਿਸੇ ਦਾ ਸਮਾਂ ਇੱਕੋ ਜਿਹਾ ਨਹੀਂ ਰਹਿੰਦਾ। ਚੰਗਾ ਤੇ ਬੁਰਾ ਸਮਾਂ ਸਾਰਿਆਂ ਦੀ ਜ਼ਿੰਦਗੀ ਵਿੱਚ ਆਉਂਦਾ ਹੀ ਰਹਿੰਦਾ ਹੈ। ਇਹ ਸਮਾਂ ਚੱਕਰ ਚੱਲਦਾ ਹੀ ਰਹਿੰਦਾ ਹੈ। ਸਮਾਂ ਕਿਸ ਲਈ ਰੁਕਦਾ ਨਹੀਂ, ਪਰ ਤੁਸੀਂ ਆਪਣੇ ਸਮੇਂ ਨੂੰ ਚੰਗਾ ਬਣਾਉਣ ਲਈ ਕੁਝ ਉਪਾਅ ਕਰ ਸਕਦੇ ਹੋ। ਜੀ ਹਾਂ, ਅੱਜ ਅਸੀਂ ਘਰ 'ਚ ਲੱਗਣ ਵਾਲੀ ਘੜੀ, ਜਿਸ ਨੂੰ ਅਸੀਂ ਰੋਜ਼ ਦੇਖਦੇ ਹਾਂ, ਪਰ ਕਦੇ ਇਹ ਨਹੀਂ ਸੋਚਿਆ ਕਿ ਇਹ ਘੜੀ ਸਾਡਾ ਸਮਾਂ ਬਦਲਣ 'ਚ ਤੇ ਚੰਗਾ ਸਮਾਂ ਲਿਆਉਣ 'ਚ ਸਾਡੀ ਮਦਦ ਕਰਦੀ ਹੈ। ਦੋਸਤੋ, ਅਸੀਂ ਕਈ ਵਾਰ ਆਪਣੀ ਜ਼ਿੰਦਗੀ 'ਚ ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਨਜ਼ਰਅੰਦਾਜ਼ ਕਰ ਦਿੰਦੇ ਹਾਂ, ਪਰ ਉਹੀ ਚੀਜ਼ਾਂ ਸਾਡੀ ਕਿਸਮਤ ਤੇ ਚੰਗਾ ਤੇ ਬੁਰਾ ਅਸਰ ਪਾਉਂਦੀਆਂ ਹਨ। ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਕਿਵੇਂ ਘੜੀ ਦੀ ਸਹੀ ਦਿਸ਼ਾ ਤੁਹਾਡੇ ਜੀਵਨ ਨੂੰ ਵੀ ਸਹੀ ਰਸਤਾ ਦਿਖਾਉਣ 'ਚ ਮਦਦ ਕਰ ਸਕਦੀ ਹੈ। ਇਸ ਤੋਂ ਇਲਾਵਾ ਕੈਲੰਡਰ ਨੂੰ ਕਿਸ ਜਗ੍ਹਾ ਤੇ ਲਗਾਉਣਾ ਚਾਹੀਦਾ ਹੈ ਤੇ ਕਿਸ ਜਗ੍ਹਾ ਤੇ ਨਹੀਂ ਬਾਰੇ ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ। ਜੇਕਰ ਤੁਸੀਂ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਇਸ ਤਰ੍ਹਾਂ ਦੀ ਮਹੱਤਵਪੂਰਨ ਜਾਣਕਾਰੀ ਤੁਹਾਨੂੰ ਵੀਡੀਓ ਦੁਆਰਾ ਸਭ ਤੋਂ ਪਹਿਲਾਂ ਮਿਲ ਸਕੇ। ਸਭ ਤੋਂ ਪਹਿਲਾਂ ਘੜੀ ਦੇ ਪ੍ਰਕਾਰ। ਵਾਸਤੂ ਸ਼ਾਸਤਰ 'ਚ ਘੜੀ ਜੇਕਰ ਗੋਲ ਜਾਂ ਅੰਡਾਕਾਰ ਹੋਵੇ ਤਾਂ ਸਭ ਤੋਂ ਉੱਤਮ ਮੰਨੀ ਜਾਂਦੀ ਹੈ, ਪਰ ਅੱਜਕੱਲ੍ਹ ਦੇਖਿਆ ਜਾਂਦਾ ਹੈ ਕਿ ਬਾਜ਼ਾਰ 'ਚ ਕਈ ਸਾਰੇ ਆਕਾਰ ਦੀਆਂ ਘੜੀਆਂ ਮੌਜੂਦ ਹਨ, ਜਿਸ ਤੇ ਘਰ ਦੇ ਮੈਂਬਰਾਂ ਜਾਂ ਭਗਵਾਨ ਦੀ ਫੋਟੋ ਵੀ ਲਗਾਈ ਜਾਂਦੀ ਹੈ। ਪਰ ਦੋਸਤੋ, ਘੜੀ ਦੇ ਨਾਲ ਇਹ ਸਭ ਲਗਾਉਣਾ ਬਿਲਕੁਲ ਵੀ ਸਹੀ ਨਹੀਂ ਹੈ। ਇਸ ਨਾਲ ਤੁਹਾਡੇ ਘਰ ਦੇ ਮੈਂਬਰਾਂ ਦੇ ਜੀਵਨ ਤੇ ਸਮੇਂ ਦਾ ਪ੍ਰਭਾਵ ਦੇਖਣ ਨੂੰ ਮਿਲ ਸਕਦਾ ਹੈ। ਤੇ ਭਗਵਾਨ ਦੀ ਤਸਵੀਰ ਤਾਂ ਘੜੀ 'ਚ ਬਿਲਕੁਲ ਵੀ ਨਾ ਲਗਾਓ, ਕਿਉਂਕਿ ਭਗਵਾਨ ਦੀ ਤਸਵੀਰ ਨੂੰ ਰੋਜ਼ਾਨਾ ਸਾਫ਼ ਕਰਕੇ ਅਗਰਬੱਤੀ ਨਾਲ ਪੂਜਿਆ ਜਾਂਦਾ ਹੈ ਤੇ ਘੜੀ ਤਾਂ ਕਈ ਮਹੀਨਿਆਂ ਤੱਕ ਧੂੜ ਮਿੱਟੀ ਨਾਲ ਭਰੀ ਰਹਿੰਦੀ ਹੈ। ਇਸ ਨਾਲ ਭਗਵਾਨ ਦਾ ਅਪਮਾਨ ਹੁੰਦਾ ਹੈ ਤੇ ਇਸ ਨੂੰ ਸ਼ੁਭ ਨਹੀਂ ਮੰਨਿਆ ਜਾਂਦਾ। ਹੋ ਸਕੇ ਤਾਂ ਘੜੀ ਦਾ ਆਕਾਰ ਗੋਲ ਜਾਂ ਅੰਡਾਕਾਰ ਹੀ ਪਸੰਦ ਕਰੋ। ਘੜੀ ਦਾ ਗੋਲ ਜਾਂ ਅੰਡਾਕਾਰ ਸਾਡੀ ਪ੍ਰਿਥਵੀ ਦੇ ਆਕਾਰ ਨੂੰ ਦਰਸਾਉਂਦਾ ਹੈ। ਚੌਰਸ ਘੜੀ 'ਚ ਨੁਕੀਲੇ ਕੋਨੇ ਹੁੰਦੇ ਹਨ ਤੇ ਵਾਸਤੂ ਅਨੁਸਾਰ ਨੁਕੀਲੀਆਂ ਚੀਜ਼ਾਂ ਨਕਾਰਾਤਮਕ ਊਰਜਾ ਦਾ ਸੰਚਾਰ ਕਰਦੀਆਂ ਹਨ।
ਦੂਜੀ ਗੱਲ, ਘੜੀ ਨੂੰ ਸਾਫ਼ ਸੁਥਰਾ ਤੇ ਨਵਾਂ ਰੱਖੋ। ਦੋਸਤੋ, ਜਿਵੇਂ ਅਸੀਂ ਸਾਰੇ ਚਾਹੁੰਦੇ ਹਾਂ ਕਿ ਸਾਡੀ ਜ਼ਿੰਦਗੀ 'ਚ ਸਭ ਚੰਗਾ ਹੋਵੇ, ਤਾਂ ਇਸ ਦੇ ਲਈ ਅਸੀਂ ਖੁਦ ਨੂੰ ਸਾਫ਼ ਰੱਖਦੇ ਹਾਂ, ਨਵੇਂ ਕੱਪੜੇ ਤੇ ਨਵੇਂ ਗਹਿਣੇ ਪਾਉਂਦੇ ਹਾਂ। ਉਸੇ ਤਰ੍ਹਾਂ ਆਪਣੇ ਘਰ ਦੀ ਘੜੀ ਨੂੰ ਵੀ ਸਾਫ਼ ਰੱਖਣਾ ਚਾਹੀਦਾ ਹੈ। ਸਮੇਂ-ਸਮੇਂ ਤੇ ਘੜੀ ਤੇ ਝੜੀ ਧੂੜ ਮਿੱਟੀ ਨੂੰ ਸਾਫ਼ ਕਰਦੇ ਰਹਿਣਾ ਚਾਹੀਦਾ ਹੈ। ਇਸ ਲਈ ਤੁਹਾਡੀ ਕਿਸਮਤ ਵੀ ਚਮਕੇਗੀ। ਕਈ ਘਰਾਂ 'ਚ ਆਦਤ ਹੁੰਦੀ ਹੈ ਕਿ ਪੁਰਾਣੀ ਘੜੀ ਨੂੰ ਸਹੀ ਕਰਵਾ ਕੇ ਚਲਾਉਂਦੇ ਰਹਿੰਦੇ ਹਨ। ਜੇਕਰ ਨਵੀਂ ਘੜੀ ਆਈ ਤਾਂ ਉਸ ਨੂੰ ਪੁਰਾਣੀ ਦੀ ਜਗ੍ਹਾ ਲਗਾ ਕੇ ਤੇ ਪੁਰਾਣੀ ਨੂੰ ਕਿਸੇ ਹੋਰ ਜਗ੍ਹਾ ਤੇ ਲਗਾ ਦਿੰਦੇ ਹਨ। ਕਿਰਪਾ ਕਰਕੇ ਇਸ ਤਰ੍ਹਾਂ ਨਾ ਕਰੋ। ਘਰ 'ਚ ਪੁਰਾਣੀ, ਟੁੱਟੀ ਹੋਈ ਜਾਂ ਬੰਦ ਘੜੀ ਤਾਂ ਬਿਲਕੁਲ ਵੀ ਨਾ ਰੱਖੋ। ਇਸ ਨਾਲ ਘਰ 'ਚ ਨਕਾਰਾਤਮਕਤਾ ਤੇ ਦਰਿੱਦਰਤਾ ਦਾ ਵਾਸ ਹੋਣ ਲੱਗਦਾ ਹੈ। ਬੰਦ ਪਈ ਘੜੀ ਨੂੰ ਘਰ 'ਚ ਰੱਖਣ ਨਾਲ ਮਨੁੱਖ ਦੇ ਜੀਵਨ 'ਚ ਨਵੇਂ ਮੌਕੇ ਨਹੀਂ ਆਉਂਦੇ ਤੇ ਉਹ ਆਪਣੇ ਕੰਮਾਂ 'ਚ ਸਫਲਤਾ ਪ੍ਰਾਪਤ ਨਹੀਂ ਕਰ ਸਕਦਾ। ਤੀਜੀ ਗੱਲ, ਘੜੀ ਨੂੰ ਸਹੀ ਦਿਸ਼ਾ 'ਚ ਲਗਾਉਣਾ। ਘੜੀ ਨੂੰ ਕਦੇ ਵੀ ਦੱਖਣ ਦਿਸ਼ਾ 'ਚ ਨਹੀਂ ਲਗਾਉਣਾ ਚਾਹੀਦਾ। ਦੱਖਣ ਦਿਸ਼ਾ ਯਮਲੋਕ ਦੀ ਦਿਸ਼ਾ ਮੰਨੀ ਜਾਂਦੀ ਹੈ ਤੇ ਸਾਲ ਦਾ ਅੰਤਿਮ ਚੱਕਰ ਇੱਥੋਂ ਹੀ ਸ਼ੁਰੂ ਹੁੰਦਾ ਹੈ। ਇਸ ਲਈ ਵਾਸਤੂ ਸ਼ਾਸਤਰ 'ਚ ਇਸ ਦਿਸ਼ਾ ਨੂੰ ਘੜੀ ਲਈ ਅਸ਼ੁਭ ਮੰਨਿਆ ਗਿਆ ਹੈ। ਘਰ 'ਚ ਘੜੀ ਨੂੰ ਉੱਤਰ, ਪੂਰਬ ਜਾਂ ਪੱਛਮ ਦਿਸ਼ਾ 'ਚ ਲਗਾ ਸਕਦੇ ਹੋ, ਪਰ ਧਿਆਨ ਰਹੇ ਕਿ ਘੜੀ ਨੂੰ ਕਦੇ ਵੀ ਮੁੱਖ ਦਰਵਾਜ਼ੇ, ਕਮਰੇ ਦੇ ਦਰਵਾਜ਼ੇ ਜਾਂ ਆਉਣ ਜਾਣ ਲਈ ਪ੍ਰਯੋਗ ਕੀਤੇ ਜਾਣ ਵਾਲੇ ਦਰਵਾਜ਼ੇ ਦੇ ਉੱਪਰ ਕਦੇ ਵੀ ਨਾ ਲਗਾਓ। ਇਸ ਨਾਲ ਸਮੇਂ ਦਾ ਪ੍ਰਭਾਵ ਤੁਹਾਡੇ ਆਉਣ ਜਾਣ ਦੀ ਗਤੀ ਅਤੇ ਰੋਜ਼ਾਨਾ ਦੇ ਜੀਵਨ ਤੇ ਪੈ ਸਕਦਾ ਹੈ। ਘੜੀ ਨੂੰ ਹਮੇਸ਼ਾ ਦੀਵਾਰ ਤੇ ਲਗਾਓ, ਜਿਸ ਨਾਲ ਤੁਸੀਂ ਸਮੇਂ ਨੂੰ ਆਪਣੇ ਸਾਹਮਣੇ ਦੇਖ ਸਕੋ। ਚੌਥੀ ਗੱਲ, ਘੜੀ ਨਾਲ ਕੈਲੰਡਰ ਦਾ ਵੀ ਧਿਆਨ ਰੱਖੋ। ਘੜੀ ਸਮੇਂ ਦਾ ਤੇ ਕੈਲੰਡਰ ਉਸ ਨਾਲ ਜੁੜੇ ਸਮੇਂ ਦੀਆਂ ਤਾਰੀਖਾਂ ਦਾ ਲੇਖਾ ਜੋਖਾ ਦੱਸਦਾ ਹੈ। ਕੈਲੰਡਰ ਨੂੰ ਪੂਰਬ ਜਾਂ ਉੱਤਰ ਦਿਸ਼ਾ 'ਚ ਕਦੇ ਨਹੀਂ ਲਗਾਉਣਾ ਚਾਹੀਦਾ। ਇਸ ਨਾਲ ਵਾਸਤੂ ਦੋਸ਼ ਪੈਦਾ ਹੁੰਦਾ ਹੈ। ਇਸ ਦੇ ਨਾਲ ਆਪਣੇ ਘਰ 'ਚ ਨਵੇਂ ਕੈਲੰਡਰ ਦੇ ਨਾਲ ਪੁਰਾਣਾ ਕੈਲੰਡਰ ਕਦੇ ਨਾ ਲਗਾਓ। ਕੈਲੰਡਰ ਤੇ ਘੜੀ ਦੋਵੇਂ ਹੀ ਆਉਣ ਵਾਲੇ ਸਮੇਂ ਦੇ ਸੂਚਕ ਹਨ, ਜੋ ਸਾਨੂੰ ਅੱਗੇ ਵਧਣ ਦੀ ਪ੍ਰੇਰਣਾ ਦਿੰਦੇ ਹਨ। ਉਹਨਾਂ ਨੂੰ ਸਮੇਂ ਦੇ ਅਨੁਸਾਰ ਹੀ ਲਗਾਉਣਾ ਚਾਹੀਦਾ ਹੈ। ਘੜੀ ਨੂੰ ਕਦੇ ਵੀ ਬੀਤੇ ਹੋਏ ਸਮੇਂ ਦੇ ਨਾਲ ਨਾ ਰੱਖੋ। ਤੁਸੀਂ ਘੜੀ ਨੂੰ 5-10 ਮਿੰਟ ਅੱਗੇ ਰੱਖ ਸਕਦੇ ਹੋ। ਇਸ ਨਾਲ ਤੁਹਾਨੂੰ ਕਦੇ ਵੀ ਉਸ ਸਮੇਂ ਦੇ ਕਾਲ ਚੱਕਰ ਤੇ ਦੁਸ਼ਟ ਨਤੀਜਿਆਂ ਦਾ ਪ੍ਰਭਾਵ ਨਹੀਂ ਪਵੇਗਾ। ਇੱਕ ਛੋਟਾ ਜਿਹਾ ਉਪਾਅ ਦੱਸਣਾ ਚਾਹਾਂਗਾ। ਰੁਕੀ ਹੋਈ ਘੜੀ ਜਾਂ ਪੁਰਾਣਾ ਕੈਲੰਡਰ ਤੁਹਾਡੀ ਕਿਸਮਤ ਨੂੰ ਵੀ ਰੁਕਾਵਟਾਂ ਨਾਲ ਭਰ ਦਿੰਦਾ ਹੈ। ਇਸ ਲਈ ਸਮੇਂ ਦੇ ਨਾਲ ਅੱਗੇ ਵਧਦੇ ਰਹਿਣ ਲਈ ਘੜੀ ਤੇ ਕੈਲੰਡਰ ਨੂੰ ਬਦਲਦੇ ਰਹੋ। ਇਸ ਦੇ ਨਾਲ ਕੈਲੰਡਰ ਨੂੰ ਕਦੇ ਵੀ ਆਪਣੇ ਸੌਣ ਵਾਲੇ ਕਮਰੇ 'ਚ ਨਾ ਲਗਾਓ ਤੇ ਨਾ ਹੀ ਮੁੱਖ ਦੁਆਰ ਤੇ ਟੰਗੋ। ਇਸ ਨੂੰ ਸ਼ੁਭ ਨਹੀਂ ਮੰਨਿਆ ਜਾਂਦਾ। ਪੁਰਾਣੀ ਘੜੀ ਨੂੰ ਕਿਸੇ ਨੂੰ ਦਾਨ 'ਚ ਦੇਣਾ ਸ਼ੁਭ ਮੰਨਿਆ ਜਾਂਦਾ ਹੈ।
ਇਸ ਨਾਲ ਤੁਹਾਡੀ ਜ਼ਿੰਦਗੀ ਦਾ ਬੁਰਾ ਸਮਾਂ ਨਿਕਲ ਜਾਂਦਾ ਹੈ। ਇਸ ਲਈ ਜੇਕਰ ਤੁਹਾਡੇ ਘਰ 'ਚ ਕੋਈ ਪੁਰਾਣੀ ਘੜੀ ਹੋਵੇ ਤਾਂ ਉਸ ਨੂੰ ਕਿਸੇ ਜ਼ਰੂਰਤਮੰਦ ਨੂੰ ਦਾਨ ਜ਼ਰੂਰ ਦਿਓ। ਤਾਂ ਦੋਸਤੋ, ਇਹ ਸਨ ਘੜੀ ਨਾਲ ਜੁੜੀਆਂ ਕੁਝ ਮਹੱਤਵਪੂਰਨ ਜਾਣਕਾਰੀਆਂ ਤੇ vastu tips. ਜੇਕਰ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਵੇ ਤਾਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।